ਇੱਕ ਗੱਲ ਦੱਸੋ, ਜਦੋਂ ਤੁਸੀਂ ਸਟੇਜ ਤੇ ਖੜ ਕੇ ਕਦੀ ਅ, ਗੁਰਲੀਜ਼ ਦੀਦੀ ਜਾਂ ਕੁਲਵਿੰਦਰ ਭਾਜੀ ਨਾਲ perform ਕੀਤਾ ਹੈਗਾ, ਹਾਊਸ that feel?
ਕੀਤਾ, ਹਾਂਜੀ, ਬਹੁਤ ਵਧੀਆ।
ਉਹ ਕਿੱਦਾਂ ਦਾ ਫੀਲ ਹੁੰਦਾ ਹੈ?
ਜਦੋਂ ਅਸੀਂ ਸਾਰੇ ਇਦਾਂ
ਮਤਲਬ ਦੀਦੀ ਜੀਜੂ ਭਾਜੀ ਵਾਲਾ ਹੁੰਦਾ ਜਾਂ ਆਰਟਿਸਟ ਵਾਲਾ ਹੀ ਰੱਖਦੇ ਹੋ?
ਨਹੀਂ, ਫਿਰ ਉਹ ਸਾਡਾ ਇਦਾਂ ਮਤਲਬ ਦੇਖੋ ਜਿਹੜੀ ਕਲਾ ਹੈ ਨਾ, ਉਹ ਤਾਂ ਤੁਹਾਡੀ ਸਭ ਦੀ ਆਪਣੀ ਆਪਣੀ ਆ, ਹਨਾ।
ਹਾਂ ਹਾਂ
ਤੇ ਪਰ ਜਦੋਂ ਅਸੀਂ ਪਰਫਾਰਮ ਕਰਦੇ ਹਾਂ ਇਕੱਠੇ, ਤੇ ਦੋ ਤਿੰਨ ਵਾਰੀ ਇਦਾਂ ਹੋਇਆ, ਬਟ ਸਾਨੂੰ ਇਦਾਂ ਹੀ ਲੱਗ ਰਿਹਾ ਹੁੰਦਾ ਕਿ it's okay, ਅਸੀਂ ਵੀ ਜਿੱਦਾਂ ਘਰ ਚ ਉੱਦਾਂ ਹੀ ਅਸੀਂ ਸਟੇਜ ਤੇ ਕੰਪੈਰ, ਹਾਂ, ਬੈਸਟ ਹੁੰਦੀ ਆ, ਪੂਰਾ ਫਨ ਕਰੀਦਾ ਸੀ।
ਹਾਂਜੀ, ਕੰਪੈਟੀਬਿਲਿਟੀ ਬੈਸਟ ਹੁੰਦੀ ਹੈ। ਹਾਂ, ਹਮ ਓਕੇ,
ਹਾਂ, ਉਹ ਐ ਨਹੀਂ ਪਤਾ ਫਿਰ ਵੀ ਅਸੀਂ ਅਹ, ਜੀਜੂ ਸਾਲੀ ਵਾਲੀ ਬੋਲੀ ਪਾ ਦਈਏ, ਕੋਈ ਇਦਾਂ ਪਾ ਦਈਏ, ਉਹ ਉਹ ਫਨ ਮੋਡ 'ਚ ਲੈ ਲੈਂਦੇ ਹਾਂ ਅਸੀਂ ਉੱਦਾਂ।
ਹਾਂ ਹਾਂ, ਰਾਈਟ, ਬਟ ਅੱਛਾ ਲੱਗਦਾ, ਮੈਂ ਦੇਖਿਆ ਹੈ ਕਿਉਂਕਿ ਹਾਂ,
ਹੂੰ ਹੂੰ ਆ ਇੱਕ ਦੋ ਸਾਡੇ ਫੈਮਿਲੀ ਫੰਕਸ਼ਨਸ ਤੇ ਇਦਾਂ ਹੋਇਆ, ਜਦੋਂ ਅਸੀਂ ਇਕੱਠੇ ਫਿਰ ਗਾਉਂਦੇ, ਫਿਰ ਇਦਾਂ ਹੁੰਦਾ।
ਰਾਈਟ, ਮਜ਼ਾ ਆਉਂਦਾ ਹੈ, ਹੈ ਨਾ?
ਹੂੰ
ਅਹ ਜਦੋਂ ਤੁਸੀਂ ਹੁਣੇ ਪਿਆਰ ਮੁਹੱਬਤ ਦੀ ਗੱਲ ਕੀਤੀ ਹੈ, ਹੈ ਨਾ, ਤੇ ਅੱਜ ਕੱਲ ਦੇ ਸਮੇਂ ਦੇ ਵਿੱਚ ਆਪਾਂ ਯੂਜੂਅਲੀ ਕਹਿੰਦੇ ਹਾਂ ਹੁਣ ਰਿਸ਼ਤੇ ਕਿੱਥੇ ਰਹਿ ਗਏ ਹੈ, ਹੁਣ ਤਾਂ ਯਾਰੀ ਦੋਸਤੀਆਂ ਕਿੱਥੋਂ ਲੰਬੇ ਟਾਈਮ ਤੱਕ ਚੱਲਦੀਆਂ ਹੈ, ਹੈ ਨਾ?
ਹੂੰ
ਸਮੇਂ ਦੇ ਹਿਸਾਬ ਨਾਲ ਸਭ ਬਦਲਦਾ, ਬਟ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ, ਤੁਹਾਡੀ ਯਾਰੀ ਦੋਸਤੀ ਦੀ ਗੱਲ ਕਰੀਏ, ਫਰੈਂਡ ਸਰਕਲ ਦੀ ਗੱਲ ਕਰੀਏ, ਲੰਬਾ ਚੱਲਣ ਆਉਣ ਵਾਲਾ ਹੀ ਹੈ ਜਾਂ ਬਦਲਦਾ ਹੈ ਅੱਗੇ ਸਾਹਮਣੇ ਵਾਲੇ ਦੇ ਹਿਸਾਬ ਨਾਲ?
<laughs> ਦੇਖੋ, ਫਾਰਮੈਲਿਟੀਜ਼ ਤਾਂ ਆਉਂਦੀਆਂ ਨਹੀਂ ਹੈਗੀਆਂ ਮੈਨੂੰ, ਹਨਾ।
ਹੂੰ
ਤੇ ਮੈਨੂੰ ਇਦਾਂ ਲੱਗਦਾ ਹੁੰਦਾ ਕਿ ਜੇ ਕਿਤੇ ਤੁਸੀਂ ਆਪਣੇ ਵੱਲੋਂ ਯਾਰ ਹੰਡਰਡ ਪਰਸੈਂਟ ਚੱਲ ਰਹੇ ਹੋ, ਹਨਾ, ਮੈਂ ਤੁਹਾਨੂੰ ਪਹਿਲਾਂ ਉਹੀ ਗੱਲ ਜਿਹੜੀ ਆ ਗਈ ਹੈ ਨਾ ਕਿ ਜੇ ਤੁਸੀਂ ਆਪਣੇ ਵੱਲੋਂ ਵਧੀਆ ਚੱਲ ਰਹੇ ਹੋ ਤੇ ਜੇ ਅੱਗੋਂ ਕਿਤੇ ਤੁਹਾਨੂੰ ਲੱਗਦਾ ਰਿਸਪੌਂਸ, ਦਿਲ ਤੇ ਵੀ ਨਾ ਲਓ, ਕੋਈ ਗੱਲ ਨਹੀਂ, ਕਿਉਂਕਿ ਪਹਿਲਾਂ ਵਾਲੇ ਸਮੇਂ ਵਾਕਈ ਨਹੀਂ ਰਹਿ ਗਏ ਹੁਣ।
ਹੂੰ ਹੂੰ ਰਾਈਟ, ਹਾਂ,
ਇਹ ਸੱਚਾਈ ਹੈ, ਚੇਂਜ ਹੋ ਗਿਆ ਦੌਰ ਨਾ, ਬਹੁਤ ਚੇਂਜ ਹੋ ਗਿਆ।
ਹੂੰ
ਪਹਿਲਾਂ ਕੀ ਹੁੰਦਾ ਸੀਗਾ, ਕੰਪੀਟੀਸ਼ਨ ਨਹੀਂ ਹੁੰਦਾ ਸੀ।
ਹਾਂਜੀ,
ਹੁਣ ਤੁਹਾਡੇ ਰਿਸ਼ਤਿਆਂ ਵਿੱਚ, ਤੁਹਾਡੀਆਂ ਯਾਰੀਆਂ ਦੋਸਤੀਆਂ ਦੇ ਵਿੱਚ ਹੁਣ ਨਾ ਕੰਪੀਟੀਸ਼ਨ ਹੋ ਗਿਆ।
ਬਿਲਕੁਲ, ਹੂੰ
ਤੁਹਾਨੂੰ ਉਸ ਲੈਵਲ ਨੂੰ ਦੇਖ ਕੇ ਯਾਰੀਆਂ ਬਣਦੀਆਂ ਨੇ ਹੁਣ, ਹਨਾ।
ਬਿਲਕੁਲ ਬਿਲਕੁਲ,
ਸੋ ਸੱਚੀ ਹੁਣ ਇਹ ਸਮਾਂ ਬਦਲ ਗਿਆ, ਤਾਂ ਮੈਂ ਤਾਂ ਹੀ ਯਾਦ ਕਰਦੀ ਹੁੰਦੀ ਹਾਂ ਕਿ ਬਟ ਹਾਂ, ਜਿੱਥੇ ਮੇਰੀ ਹੈਗੀ ਆ ਉੱਥੇ ਆਪਾਂ ਹੰਡਰਡ ਟੈਨ ਪਰਸੈਂਟ ਨਿਭਾਵਾਂਗੇ, ਜਿੰਨਾ ਚਿਰ ਸਾਹ ਚੱਲ ਰਿਹਾ।
ਓਕੇ,
ਜ਼ਰੂਰ ਆਪਣੇ ਵੱਲੋਂ ਮੈਂ ਹੰਡਰਡ ਪਰਸੈਂਟ ਨਿਭਾਉਂਗੀ, ਔਰ ਜਿਹੜੇ ਹੈਗੇ ਆ ਉਹ ਹਲੇ ਵੀ ਲਿਸਟ 'ਚ ਪੱਕੇ ਹੈਗੇ ਨੇ।
ਹੂੰ।